ਜਿਹੜੇ ਤੇ Advaita ਦੇ ਮੰਤਰ ਆ ਜਾਂ Advaita ਦੇ ਮਹਾਵਾਕ ਆ, ਜਿਨ੍ਹਾਂ ਚ ਆ ਜਾਂਦਾ ਅਹੰ ਬ੍ਰਹਮਾਸਮੀ, ਤਤ ਤਵਮਸੀ, ਆਇਮਾਤਮ ਬ੍ਰਹਮ, ਪ੍ਰਗਿਆਨੰਦ ਬ੍ਰਹਮ, ਸੋਹੰਗ ਇਤਿਆਦ, ਇਹਨਾਂ ਦਾ ਜਾਪ ਨਹੀਂ ਹੁੰਦਾ। ਇੱਕ ਆ ਭਗਤੀ ਮੰਤਰ, ਗਿਆਨ ਮਾਰਗ ਤੇ ਭਗਤੀ ਮਾਰਗ। ਜਿਹੜਾ ਭਗਤੀ ਮਾਰਗ ਆ, ਇਹਨਾਂ ਦੇ ਵਿੱਚ ਮੰਤਰਾਂ ਦਾ ਰਟਨ ਹੁੰਦਾ ਹੈ ਔਰ ਇਹਦੇ ਰਟਨ ਕਰਨ ਦੇ ਨਾਲ ਉਹਨਾਂ ਮੰਤਰਾਂ ਦੇ ਜਿਹੜੇ ਗੁਣ ਨੇ ਉਹ ਅੰਦਰ ਪ੍ਰਗਟ ਹੁੰਦੇ ਆ। ਇਹ ਭਗਤੀ ਮਾਰਗ ਦਾ ਦਾਅਵਾ ਹੈ। ਸਮਝ ਆ ਗਈ? ਸੋ ਭਗਤੀ ਮਾਰਗ ਇਹ ਬਲੀਵ ਕਰਦਾ ਹੈ ਕਿ ਜੇ ਤੁਸੀਂ ਇਹਨਾਂ ਪਵਿੱਤਰ ਸ਼ਬਦਾਂ ਨੂੰ ਜਪੋਗੇ, ਇਹ ਇਹਨਾਂ 'ਚ ਪਾਵਰਫੁਲ ਫ੍ਰੀਕੁਐਂਸੀ ਆ ਔਰ ਇਹ ਜਪਣ ਦੇ ਨਾਲ ਇਹ ਜਦੋਂ ਮੰਤਰ ਸਿੱਧ ਹੋ ਗਏ ਤਾਂ ਤੁਹਾਡੇ ਅੰਦਰ ਜਿਹੜੇ ਗੁਣ ਨੇ ਉਹ ਪ੍ਰਗਟ ਹੋਣਗੇ, ਪ੍ਰਮਾਤਮਾ ਦੇ ਗੁਣ ਪ੍ਰਗਟ ਹੋਣਗੇ।
ਜਪੋ,
ਇਹ ਭਗਤੀ ਮਾਰਗ ਦਾ ਤਰੀਕਾ ਹੈ। ਇੱਕ ਆ ਗਿਆਨ ਮਾਰਗ। ਬਟ ਕਿਉਂ ਜ਼ਿਆਦਾਤਰ ਇਸ ਤਰ੍ਹਾਂ ਹੋਇਆ ਕਿ ਇਹ ਜਦੋਂ ਦੋਨੋਂ ਪਾਥ ਆਪਸ 'ਚ ਓਵਰਲੇ ਹੋਏ ਆ, ਇੱਕ ਦੂਜੇ ਦੇ ਉੱਤੇ ਓਵਰਲੇ ਹੋਏ ਆ, ਤਾਂ ਕਈ ਵਾਰੀ ਜਿਹੜਾ ਭਗਤੀ ਦਾ ਪਰਸਪੈਕਟਿਵ ਆ ਜਾਂ ਭਗਤੀ ਮਾਰਗ ਦਾ ਜੋ ਬਲੀਫ ਆ, ਉਹੀ ਬਲੀਫ ਜਿਹੜਾ ਹੈ ਉਹ ਗਿਆਨ ਮਾਰਗ ਵਿੱਚ ਲਿਆਂਦਾ ਗਿਆ ਹੈ। ਹੁਣ ਜਿਹੜੇ ਗਿਆਨ ਮਾਰਗ ਦੇ ਮਹਾਵਾਕ, ਉਹਨਾਂ ਨੂੰ ਮੈਂ ਮੰਤਰ ਨਹੀਂ ਕਹੂੰਗਾ, ਉਹਨਾਂ ਨੂੰ ਮੈਂ ਸ਼ਬਦ ਵੀ ਨਹੀਂ ਕਹੂੰਗਾ, ਕਿਉਂਕਿ ਸ਼ਬਦ ਤੇ ਮੰਤਰ ਜਿਹੜੇ ਆ ਜ਼ਿਆਦਾਤਰ ਐਸੋਸੀਏਟਿਡ ਵਿਦ ਭਗਤੀ ਮਾਰਗ। ਜਦੋਂ ਆਪਾਂ ਗਿਆਨ ਮਾਰਗ, Advaita vedanta ਦਾ ਮਾਰਗ ਜਿਹੜਾ ਚੱਲਦੇ ਆ ਆਪਾਂ ਇੱਥੇ, ਉਥੇ ਮੰਤਰ ਰਟਣ ਦਾ ਕੋਈ ਥਾਂ ਨਹੀਂਗਾ। ਉੱਥੇ ਗੁਰੂ ਨੇ ਕਿਹਾ ਤੇ ਤੂੰ ਜਾਣ ਲਿਆ। ਜਿਹੜਾ ਗਿਆਨ ਮਾਰਗ ਆ ਉਹ ਸਿਰਫ ਦੋ ਗੱਲਾਂ 'ਚ, ਸਿਰਫ ਦੋ ਅਲਫਾਜ਼ਾਂ 'ਚ ਖਤਮ ਹੋ ਜਾਂਦਾ ਹੈ। ਸ਼ਿਸ਼ ਗੁਰੂ ਕੋਲ ਜਾਂਦਾ ਹੈ ਤੇ ਕਹਿੰਦਾ ਹੈ ਕੋ ਹਮ, ਕੋ ਹਮ ਸੰਸਕ੍ਰਿਤ 'ਚ ਕਿ ਮੈਂ ਕੌਣ ਹਾਂ, ਤੇ ਗੁਰੂ ਜਵਾਬ ਦਿੰਦਾ ਸੋ ਹਮ, ਬਸ ਖਤਮ। ਇਦੋਂ ਅੱਗੇ ਕੁਝ ਨਹੀਂ ਜ਼ਿਕਰ ਕਰਦੇ। ਇਹ ਸਾਰਾ ਦੋ ਅਲਫਾਜ਼ਾਂ ਦੇ ਵਿੱਚ ਹੀ ਉਹ ਕਹਿੰਦੇ ਨੇ ਕਿ ਬ੍ਰਹਮ ਗਿਆਨ ਹੋ ਜਾਏਗਾ। ਗੁਰੂ ਨੇ ਕਹਿਤਾ ਤੇ ਤੂੰ ਮੰਨ ਲਿਆ।
ਬਸ ਇਹੀ ਗਿਆਨ ਮਾਰਗ ਆ। ਪਰ ਪ੍ਰੋਬਲਮ ਹਜੇ ਗੁਰੂ ਨੇ ਕਿਹਾ ਤੇ ਆਪਾਂ ਮੰਨਦੇ ਨਹੀਂਗੇ। ਜਦੋਂ ਗੁਰੂ ਨੇ ਕਿਹਾ ਸੋ ਹਮ, ਸੋ ਹਮ ਤੇ ਸੋਹੰ ਇੱਕੋ ਚੀਜ਼ ਆ। ਇਹਦਾ ਵੀ ਥੋੜਾ ਜਿਹਾ ਬਾਅਦ ਚ ਆਪਾਂ ਵਿਸਥਾਰ ਕਰ ਲੈਨੇ ਕਿ ਹਮ ਤੇ ਹੰਗ ਦੋ ਕਿਉਂ ਆਏ ਆ। ਬਟ ਸੋਹਮ ਤੇ ਸੋਹੰ ਇਹ ਇੱਕੋ ਹੀ ਮੰਤਰ ਨੇ। So far clear? ਹੁਣ ਜਿਹੜੇ ਇਹ Advaita ਮਾਰਗ ਦੇ ਜਿਹੜੇ ਮਹਾਵਾਕ ਨੇ, ਇਹ ਜਪਣ ਵਾਸਤੇ ਨਹੀਂ ਹੁੰਦੇ, ਇਹ ਡਾਇਰੈਕਟ ਅਨੁਭਵ ਵਾਸਤੇ ਹੁੰਦੇ ਆ। ਗੁਰੂ ਨੇ ਕਹਿਤਾ ਤੇ ਮੰਨ ਲਿਆ, ਠੀਕ। ਹੁਣ ਜਦੋਂ ਆਪਾਂ ਸੋਹੰਗ ਮੰਤਰ ਨੂੰ, ਸੋਹੰਗ ਮਹਾਵਾਕ ਨੂੰ ਜਦੋਂ ਆਪਾਂ ਕੰਫਿਊਜ਼ਨ ਦੇ ਵਿੱਚ ਭਗਤੀ ਮਾਰਗ ਦੇ ਪਰਸਪੈਕਟਿਵ ਜਾਂ ਭਗਤੀ ਮਾਰਗ ਦੇ ਅੰਡਰਸਟੈਂਡਿੰਗ ਨਾਲ ਦੇਖਦੇ ਆ, ਅਸੀਂ ਸਮਝਦੇ ਆ ਵੀ ਸਾਨੂੰ ਸੋਹਮ ਸੋਹੰ ਸੋਹੰਗ ਜਪਣਾ ਪੈਣਾ। ਔਰ ਬਹੁਤੇ ਲੋਕ ਸੋਹੰਗ ਸੋਹੰਗ ਜਪਦੇ ਵੀ ਆ। ਮੈਂ ਵੀ ਛੋਟਾ ਹੁੰਦਾ ਸੋਹੰਗ ਜਪਦਾ ਰਿਹਾ। ਔਰ ਅਹੰ ਬ੍ਰਹਮਾਸਮੀ ਇਹ ਵੀ ਮਹਾਵਾਕ ਆ, ਇਹ ਵੀ ਰਟਣ ਵਾਸਤੇ ਨਹੀਂਗਾ। ਔਰ Advaita vedanta ਕਹਿੰਦਾ ਵੀ ਜਿੰਨੇ ਸਾਲ ਮਰਜੀ ਅਹੰ ਬ੍ਰਹਮਾਸਮੀ ਜਪੀ ਜਾ, ਤੈਨੂੰ ਇਹਦਾ ਕੋਈ ਫਾਇਦਾ ਨਹੀਂ ਹੋਣਾ। Advaita ਮਾਰਗ ਇਹ ਵੀ ਕਹਿੰਦਾ ਕਿ ਜਿੰਨਾ ਚਿਰ ਮਰਜੀ ਸੋਹਮ ਜਪੀ ਜਾ, ਤੈਨੂੰ ਇਹਦਾ ਜਪਣ ਦਾ ਕੋਈ ਫਾਇਦਾ ਨਹੀਂ ਹੋਣਾ। ਕਿਉਂਕਿ ਸੁਣਿਆ ਗੁਰੂ ਨੇ ਕਹਿਤਾ ਤਤ ਤਵਮ ਅਸੀ, ਤੂੰ ਸਦਾ ਸਲਾਮਤ ਨਿਰੰਕਾਰ। ਤੂੰ ਗੁਰੂ ਸ਼ਿਸ਼ ਨੂੰ ਕਹਿ ਰਿਹਾ, ਜਿਹੜਾ ਤੂੰ ਸਦਾ ਸਲਾਮਤ ਨਿਰੰਕਾਰ ਆ, ਇਹ ਤਤ ਤਵਮ ਅਸੀ ਦਾ ਟਰਾਂਸਲੇਸ਼ਨ ਆ। ਤਾਂ ਗੁਰੂ ਨੇ ਕਹਿਤਾ ਤੂੰ, ਸਿੱਖ ਆਇਆ ਗੁਰੂ ਕੋਲ, ਮਹਾਰਾਜ ਮੈਂ ਕੌਣ ਆ? ਤੇ ਮਹਾਰਾਜ ਕਹਿੰਦੇ ਤੂੰ ਸਦਾ ਸਲਾਮਤ ਨਿਰੰਕਾਰ, ਤੂੰ ਤੇ ਬ੍ਰਹਮ ਹੈ। ਤੇ ਸੁਣ ਲਿਆ ਤੇ ਮੰਨ ਲਿਆ, ਤੇ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਉਸ ਵੇਲੇ ਅੰਤਰ ਦੀ ਗਤੀ ਹੋ ਗਈ ਤੇ ਤੀਰਥ ਇਸ਼ਨਾਨ ਕਰ ਲਿਆ, ਮੁਕਤ ਹੋ ਗਿਆ ਸਭ ਚੀਜ਼ਾਂ ਤੋਂ। ਤੋ ਜਦੋਂ ਸਮਾਂ ਪਾ ਕੇ ਭਗਤੀ ਮਾਰਗ ਤੇ ਗਿਆਨ ਮਾਰਗ ਆਪਸ 'ਚ ਜਦੋਂ ਓਵਰਲੈਪ ਹੋ ਗਏ, ਤੋ ਲੋਕਾਂ ਨੇ ਇਹ ਜੋ ਸੂਖਸ਼ਮ ਇਹਨਾਂ ਦੀ ਜਿਹੜੀ ਵਿਚਾਰਧਾਰਾ ਹੈ ਉਹਨੂੰ ਕੰਫਿਊਜ਼ ਕਰਤਾ। ਤੋ ਜਿਹੜਾ ਸੋਹਮ ਜਾਂ ਸੋਹੰਗ ਹੈ, ਇਹ ਜਪਣ ਦਾ ਵਿਸ਼ਾ ਨਹੀਂਗਾ, ਇਹ ਜਾਣਨ ਦਾ ਵਿਸ਼ਾ ਹੈ। ਬਸ ਜਾਣਿਆ ਜਾਣਿਆ ਤੋ ਮਨ ਮਾਨਿਆ, ਕਬੀਰ ਜੀ ਕਹਿੰਦੇ ਨੇ ਜਾਣਿਆ ਤੋ ਮਨ ਮਾਨਿਆ, ਬਸ ਜਾਣ ਲਿਆ ਤੇ ਮਨ ਮੰਨ ਗਿਆ, ਗੱਲ ਖਤਮ, ਇਹ ਤੋਂ ਅੱਗੇ ਕੁਝ ਨਹੀਂਗਾ। ਤੋ ਗਿਆਨ ਮਾਰਗ। ਤੋ ਇਹ ਚੀਜ਼ਾਂ ਜਿਹੜੀਆਂ ਨਾ, ਇਹ ਸਾਧੂਆਂ ਕੋਲ ਬਹਿ ਕੇ ਪਤਾ ਲੱਗਦਾ। ਜੇ ਆਪਾਂ ਕੱਲਾ ਕਿਤਾਬਾਂ 'ਚ ਪੜ੍ਹ ਲਈਏ, ਹੁਣ ਜਿਸ ਤਰ੍ਹਾਂ ਤੂੰ ਕਿਤਾਬ 'ਚੋਂ ਗੱਲ ਪੜ੍ਹੀ ਤੇ ਤੈਨੂੰ ਕਹਿਣਾ ਵੀ ਸੋਹਮ ਗੁਰੂ ਨਾਨਕ ਮਹਾਰਾਜ ਸੋਹਮ ਜਪਦੇ ਸੀ ਤੇ ਸਾਨੂੰ Waheguru ਦਿੱਤਾ। Guru Nanak Dev ji was already established in the ਅਹਮ ਅਵਸਥਾ।
ਉੱਥੇ ਇਹ ਨਹੀਂ ਕਿ ਗੁਰੂ ਨਾਨਕ ਮਹਾਰਾਜ ਨੇ ਸੋਹੰ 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 ਜਪਿਆ ਤੇ ਉਹ ਸਮੁੰਦਰ ਪਾਰ ਹੋ ਗਏ ਤੇ ਭਾਈ ਮਰਦਾਨੇ ਨੂੰ ਕਹਿਤਾ ਤੂੰ ਕਹਿ Waheguru Waheguru, ਤੇ ਭਾਈ ਮਰਦਾਨੇ ਨੇ ਵੀ ਕਿਹਾ Waheguru Waheguru. ਨਹੀਂ, ਇੱਥੇ ਦੋ ਚੀਜ਼ਾਂ ਦਾ ਦਰਸਾਇਆ ਜਾ ਰਿਹਾ, ਇੱਕ ਗਿਆਨ ਮਾਰਗ, ਇੱਕ ਭਗਤੀ ਮਾਰਗ। ਗੁਰੂ ਗਿਆਨ ਚ ਸਟੈਬਲਿਸ਼ਡ ਹੈ, ਗੁਰੂ ਤੱਤ ਵਸਤੂ ਜਾਣ ਚੁੱਕਾ ਹੈ, ਗੁਰੂ ਨੂੰ ਕਿਸੇ ਚੀਜ਼ ਦੀ ਰਟਨ ਦੀ ਜ਼ਰੂਰਤ ਨਹੀਂ, ਗੁਰੂ ਕਿਸੇ ਮੰਤਰ ਦਾ, ਕਿਸੇ ਸ਼ਬਦ ਦਾ, ਕਿਸੇ ਪ੍ਰੈਕਟਿਸ ਦਾ ਮੁਹਤਾਜ ਨਹੀਂ ਰਿਹਾ, ਉਹ ਖੁਦ ਬ੍ਰਹਮ ਹੋ ਗਿਆ ਹੈ, ਉਹ ਸੋਹਮ ਹੈ, ਉਹ ਬ੍ਰਹਮ ਹੈ। ਗੁਰੂ ਨਾਨਕ ਨੇ ਜਦੋਂ ਉੱਥੇ ਸਾਖੀ ਚ ਆਇਆ ਕਿ ਗੁਰੂ ਨਾਨਕ ਨੇ ਸੋਹਮ ਜਪਿਆ ਜਾਂ ਸੋਹੰਗ ਜਪਿਆ, ਉਹਦਾ ਮਤਲਬ ਇਹ ਆ ਕਿ Guru Nanak was already established in the self. ਉਹ ਭਗਵਾਨ ਸੀ, ਉਹ ਪੰਜਾਂ ਤੱਤਾਂ ਦਾ ਮਾਲਕ ਸੀ, ਉਹ ਬ੍ਰਹਮ ਸੀ। ਉਹਨੇ ਆਪਣੇ ਆਪ ਨੂੰ ਐਸਟੈਬਲਿਸ਼ ਕੀਤਾ ਕਿਉਂਕਿ ਗਿਆਨ ਦਾ ਭੰਡਾਰ ਸੀ, ਉਹ ਅਹਮ ਬ੍ਰਹਮਾਸਮੀ ਦੇ ਵਿੱਚ ਵਿਚਰ ਰਿਹਾ ਸੀ। ਤੇ ਤੂੰ ਤੂੰ ਕਰਤਾ ਤੂੰ ਹੁਆ ਚੁੱਕਾ ਸੀ। ਨਾਨਕ ਕਾ ਜੀਉ ਪਿੰਡ ਗੁਰੂ ਹੈ, ਨਾਨਕ ਕਾ ਜੀਉ ਪਿੰਡ ਗੁਰੂ ਹੈ। ਕਿ ਗੁਰੂ ਨਾਨਕ ਦਾ ਸਰੀਰ ਵੀ ਤੇ ਗੁਰੂ ਨਾਨਕ ਦਾ ਮਨ ਵੀ, ਗੁਰੂ ਨਾਨਕ ਦਾ ਜੀ ਵੀ ਰੱਬ ਸੀ। ਬਾਣੀ ਕਹਿ ਰਹੀ ਹੈ ਨਾਨਕ ਕਾ ਜੀਉ, ਉਹਦਾ ਜਿਹੜਾ ਐਸੈਂਸ਼ੀਅਲ ਸੈਲਫ ਤੇ ਜਿਹੜਾ ਉਹਦਾ ਸਰੀਰ ਵੀ ਸੀ, ਸਭ ਬ੍ਰਹਮ ਸੀ। ਗੋਬਿੰਦ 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 ਸੰਗ ਨਾਮਦੇਉ ਮਨ ਲੀਨਾ। ਉਹ ਹੁੰਦਾ ਨਾ ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਸੋਹਮ। ਇਹ ਸੋਹਮ ਦੀ ਅਵਸਥਾ ਹੈ। ਤੋ ਨਾਨਕ ਕਾ ਜੀਉ ਪਿੰਡ ਗੁਰੂ ਹੈ, ਰੱਬ ਹੈ, ਉਹ ਖੁਦ ਰੱਬ ਹੋ ਚੁੱਕਾ ਹੈ। ਗੁਰ ਮਿਲ ਤ੍ਰਿਪਤ ਅਘਾਈ, ਉਹ ਤ੍ਰਿਪਤ ਸੀ, ਉਹਨੂੰ ਕਿਸੇ ਪ੍ਰੈਕਟਿਸ ਦਾ, ਕਿਸੇ ਮੰਤਰ ਦਾ, ਕਿਸੇ ਅਭਿਆਸ ਦੀ ਜ਼ਰੂਰਤ ਨਹੀਂ ਸੀ। ਉੱਥੇ ਉਹ ਗਿਆਨ ਮਾਰਗ ਦਾ ਉੱਥੇ ਗੱਲ ਚੱਲ ਰਹੀ ਹੈ। ਤੇ ਜਿਹੜਾ ਭਾਈ ਮਰਦਾਨਾ ਹੈ ਉਹ ਰਿਪਰੈਜ਼ੈਂਟ ਕਰ ਰਿਹਾ ਭਗਤੀ ਦਾ, ਉਹ ਭਗਤੀ ਮਾਰਗ। ਇੱਥੇ ਦੋਨੋਂ ਮਾਰਗ ਮਹਾਰਾਜ ਨੇ ਦੱਸਿਆ। ਤਾਂ ਉਹ ਜਿਹੜਾ established, he was not saying Soham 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 Soham, he was established in the Soham ਕਿ ਅਹਮ ਬ੍ਰਹਮਾਸਮੀ। ਔਰ ਜਿਹੜੇ ਭਾਈ ਮਰਦਾਨਾ ਸੀ ਉਹ ਉਸ ਵੇਲੇ ਜਿਹੜਾ ਭਗਤੀ ਮਾਰਗ ਹੈ ਐਸ ਅ ਸੀਕਰ, ਹਜੇ ਚਿੱਤ ਦੀ ਸ਼ੁੱਧਤਾ, ਮਨ ਦੀ ਸ਼ੁੱਧਤਾ, ਪ੍ਰਾਣਾਂ ਦੀ ਸ਼ੁੱਧਤਾ, ਸਰੀਰ ਦੀ ਸ਼ੁੱਧਤਾ, ਉਹ ਮਾਰਗ ਤੇ ਚੱਲ ਰਹੇ ਨੇ। ਉਥੇ ਗੁਰੂ ਮਹਾਰਾਜ ਨੇ ਉਹਨਾਂ ਨੂੰ ਜੋ ਭਗਤੀ ਮਾਰਗ ਦੇ ਵਿੱਚ ਉੱਤਮ ਮੰਤਰ ਹੈ ਉਹ ਹੈ Waheguru. ਤੋ ਮਹਾਰਾਜ ਨੇ ਕਿਹਾ ਵੀ ਇਹ ਮੰਤਰ ਜਪ ਕੇ ਤੂੰ ਆਪਣੀ ਤਨ ਦੀ ਸ਼ੁੱਧਤਾ, ਮਨ ਦੀ ਸ਼ੁੱਧਤਾ ਤੇ ਵਿਚਾਰਾਂ ਦੀ ਸ਼ੁੱਧਤਾ, ਚਿੱਤ ਦੀ ਸ਼ੁੱਧਤਾ ਕਰ। ਉਸ ਤੋਂ ਬਾਅਦ you will be established in the Soham, and then you become a leader, then you become lead, then you become master. So ਇਸ ਦੋ ਅਲਫਾਜ਼ਾਂ ਦੇ ਵਿੱਚ ਜਿਹੜਾ ਸਾਖੀਕਾਰ ਆ ਉਹਨੇ ਦੋ ਚੀਜ਼ਾਂ ਦੱਸੀਆਂ ਵੀ ਜਿਹੜਾ ਗੁਰਮਤਿ ਆ ਇਹਦੇ ਚ Advaita, vedanta Advaita ਮਾਰਗ ਤੇ ਗਿਆਨ ਮਾਰਗ ਤੇ ਭਗਤੀ ਮਾਰਗ ਦੋਵਾਂ ਦਾ ਮਿਸ਼ਰਣ ਹੈ। ਉੱਥੇ ਇਹ ਗੱਲ ਹੋ ਰਹੀ ਆ। ਤਾਂ ਸੋਹਮ ਜਿਹੜਾ ਹੈ, ਇਹਦਾ ਮਤਲਬ ਇਹ ਹੈ।
ਸਤਨਾਮ ਗਿਆਨ ਮੰਤਰ ਹੈ ਜਾਂ?
ਸਤਨਾਮ ਜਿਹੜਾ ਹੈ ਇੱਕ ਐਸਾ ਮੰਤਰ ਹੈ, ਇਹ ਸ਼ੁਰੂਆਤ ਤੇ ਇਹਦੀ ਅਸਲ 'ਚ ਜੇ ਤੂੰ ਜ਼ਿਆਦਾ ਗਹਿਰਾਈ 'ਚ ਜਾਣਾ, ਹਰ ਮੰਤਰ ਦਾ ਐਂਡ ਪੁਆਇੰਟ ਗਿਆਨ ਵਿੱਚ ਹੀ ਆ, ਠੀਕ ਹੈ ਨਾ? Waheguru ਮੰਤਰ ਦਾ ਵੀ ਇਹ ਸ਼ੁਰੂ ਭਗਤੀ 'ਚ ਹੁੰਦਾ ਹੈ, ਬਟ ਐਂਡ ਤੈਨੂੰ ਇਹ ਆਪਣਾ ਗਿਆਨ 'ਚ ਹੋਏਗਾ, ਕਿਉਂਕਿ ਵਾਹ ਮੈਨੇ ਅਚਰਜ ਆਨੰਦ, ਹੇ ਮੈਨੇ ਉਹਦੀ ਸੱਤਾ ਹੈਗੀ ਆ, ਉਹ ਹੈ ਸਤ, ਗੁਰੂ ਮੈਨੇ ਚਿੱਤ, ਸੋ ਸਤ ਚਿੱਤ ਆਨੰਦ, ਜੋ ਕਿ Advaita ਦਾ, ਜੋ ਕਿ ਗਿਆਨ ਮਾਰਗ ਦਾ ਸਭ ਤੋਂ ਉੱਤਮ ਮਹਾਵਾਕ ਆ, ਸਤ ਚਿੱਤ ਆਨੰਦ। ਤੋਂ Waheguru ਜਦੋਂ ਇਹ ਆਪਾਂ ਨੂੰ Advaita ਵਿੱਚ ਜਦੋਂ ਪਹੁੰਚ ਗਿਆ, ਇਹ ਸਤ ਚਿੱਤ ਆਨੰਦ ਹੋ ਗਿਆ। ਤਾਂ ਸਤਨਾਮ ਸ਼ੁਰੂ ਭਗਤੀ ਤੋਂ ਹੁੰਦਾ ਹੈ, ਬਟ ਇਹਦਾ ਜਿਹੜਾ ਐਂਡ ਪੁਆਇੰਟ ਹੈ ਉਹ ਵੀ Advaita ਵਿੱਚ ਖਤਮ ਹੋ ਜਾਂਦਾ ਹੈ। ਤਾਂ ਭਗਤੀ ਐਟ the and Advaita ਵਿੱਚ ਖਤਮ ਹੀ ਹੋ ਗਈ, ਕਿਉਂਕਿ ਭਗਤ ਜਿਹੜਾ ਭਗਵਾਨ ਚ ਲੀਨ ਹੋਏਗਾ। ਇਸ ਕਰਕੇ ਜਿਹੜੀ ਭਗਤੀ ਹੈ ਤੈਨੂੰ ਬ੍ਰਹਮ ਵਿੱਚ, ਗਿਆਨ ਵਿੱਚ ਲੀਨ ਕਰੇਗੀ ਕਰੇਗੀ। ਤਾਂ ਗਿਆਨ ਦਾ ਮਤਲਬ ਇੱਥੇ ਇਹ ਨਹੀਂ ਕਿ ਮੈਂ ਫਲਾਣੀ ਜਿਹੜਾ ਸੰਸਾਰੀ ਗਿਆਨ ਆ ਜਾਂ ਗੁਰੂ ਗ੍ਰੰਥ ਸਾਹਿਬ ਦੇ ਕਿੰਨੇ ਪੰਨੇ ਆ ਜਾਂ ਕਿਹੜੇ ਸੰਨ ਚ ਗੁਰੂ ਮਹਾਰਾਜ, ਇਹ ਗਿਆਨ ਨਹੀਂਗਾ। ਗਿਆਨ ਇੱਕੋ ਹੀ ਹੈ, ਉਹ ਹੈ ਆਤਮ ਗਿਆਨ, ਭਾਵ ਕਿ ਆਪਣੇ ਆਪ ਦਾ ਗਿਆਨ। ਉਹ ਕੀ ਹੈ? ਸੋਹਮ। ਕੋਹਮ ਸੋਹਮ, ਬਸ ਆਹੀ ਗਿਆਨ ਆ, ਹੋਰ ਕੋਈ ਗਿਆਨ। ਇਹਨੂੰ ਕਹਿੰਦੇ ਨੇ ਵਿਦਿਆ। ਇਹ ਹੈ ਵਿਦਿਆ, ਇਹਨੂੰ ਕਹਿੰਦੇ ਨੇ ਵਿਦਿਆ ਵਿਚਾਰੀ ਤਾਂ ਪਰ ਉਪਕਾਰੀ। ਬਟ ਹੁਣ ਕੀ ਆ, ਆਪਾਂ ਜਿਹੜੀ ਸੰਸਾਰ ਦੀ ਵਿਦਿਆ ਵਾ ਆਪਾਂ ਉਹਦੇ ਅਰਥ ਇਹ ਕਰ ਲੈਨੇ, ਪਰ ਵਿਦਿਆ ਦੇ ਅਰਥ ਹੁੰਦੇ ਹੈ ਕੋਹਮ ਸੋਹਮ, ਇਹੀ ਵਿਦਿਆ ਹੈ ਜਿਹੜੀ ਤੈਨੂੰ ਆਪਣੇ ਆਪ ਤੋਂ ਮੁਕਤ ਕਰ ਦੇ। ਤੋ ਇਹ ਜੋ ਹੈ ਸੋਹਮ ਤੇ ਗਿਆਨ ਮਾਰਗ ਤੇ ਭਗਤੀ ਮਾਰਗ ਦਾ ਇਹ ਸੂਖਸ਼ਮ ਦਾ ਉੱਥੇ ਵਰਣਨ ਕੀਤਾ ਗਿਆ। ਔਰ ਫਿਰ ਨਾਲ ਨਾਲ ਜਿਹੜਾ ਸੋਹਮ ਤੇ ਸੋਹੰਗ ਮੈਂ ਗੱਲ ਕੀਤੀ, ਇੱਕੋ ਹੀ ਮੰਤਰ ਆ। ਸੰਸਕ੍ਰਿਤ ਵਿੱਚ ਮ, ਸੰਸਕ੍ਰਿਤ ਅਲਫਾਜ਼ ਮ ਨਾਲ ਸਮਾਪਤ ਹੁੰਦੇ ਆ। ਜਦੋਂ ਪ੍ਰਕਿਰਤੀ ਜਾਂ ਸੰਧਿਆ ਭਾਸ਼ਾ ਜਾਂ ਸਾਧੂ ਭਾਸ਼ਾ 'ਚ ਜਦੋਂ ਕੋਈ ਹੋ ਜਾਂਦਾ, ਮ ਜਿਹੜਾ ң ਬਣ ਜਾਂਦਾ ਹੈ, ਮ ң ਬਣ ਜਾਂਦਾ ਹੈ। ਜਿਵੇਂ ਜੇ ਆਪਾਂ ਸੰਸਕ੍ਰਿਤ ਬੋਲਾਂਗੇ ਉਹ ਕਵਾਂਗੇ ਨਮਸਤਵਮ, ਪਰ ਜਦੋਂ ਆਪਾਂ ਪ੍ਰਕਿਰਤੀ ਸੰਧਿਆ ਭਾਸ਼ਾ ਸਾਧੂ ਭਾਸ਼ਾ ਬੋਲਾਂਗੇ ਤਾਂ ਬਣ ਜਾਂਦਾ ਨਮਸਤੰ। ਓਮ ਸੰਸਕ੍ਰਿਤ ਜਦੋਂ ਇਹਨਾਂ ਪ੍ਰਕਿਰਤੀ 'ਚ ਸਾਧੂ ਭਾਸ਼ਾ ਸੰਧਿਆ ਭਾਸ਼ਾ 'ਚ ਕਰਾਂਗੇ, ਓਮ ਬਣ ਜਾਏਗਾ ਓੰਗ, ਓਮ ਤੋਂ ਓੰਗ ਬਣੇਗਾ। ਇਸ ਤਰ੍ਹਾਂ ਹਮ ਤੋਂ ਹੰਗ ਬਣੇਗਾ।
ਹਮ।
ਤੋ ਇਹ ਇੱਕੋ ਹੀ ਅਲਫਾਜ਼ ਆ, ਇੱਕ ਸੰਸਕ੍ਰਿਤ 'ਚ ਤੇ ਇੱਕ ਪ੍ਰਕਿਰਤੀ 'ਚ। ਤੋ ਇਹ ਇਹਦਾ ਕਾਰਨ ਹੈ ਕਿ ਇੱਕ ਹਮ ਤੇ ਇੱਕ ਹੰਗ ਹੈ।